ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਆਉਣ ਵਾਲੇ 24 ਘੰਟੇ ਦੇ ਮੌਸਮ ਦੀ ਤੇ ਪੰਜਾਬ ਦੇ ਵਿੱਚ ਅਗਲੇ 5 ਦਿਨ ਆ ਜਿਹੜਾ ਉਹ ਮੌਸਮ ਆ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਪਿਛਲੇ 24 ਘੰਟੇ ਦੀ ਗੱਲ ਕਰੀਏ ਤਾਂ ਪਿਛਲੇ 24 ਘੰਟੇ ਦੇ ਵਿੱਚ ਪੰਜਾਬ ਦੀਆਂ ਬਹੁਤ ਸਾਰੀਆਂ ਥਾਵਾਂ ਤੇ, ਖਾਸ ਤੌਰ ਤੇ ਦੱਖਣ ਪੂਰਬੀ ਇਲਾਕੇ ਆ ਜਿਹੜੇ, ਉਹਨਾਂ ਦੇ ਵਿੱਚ ਜ਼ਬਰਦਸਤ ਮੀਂਹ ਦੀਆਂ ਕਾਰਵਾਈਆਂ ਹੋਈਆਂ ਤੇ ਹਰਿਆਣੇ ਦੇ ਜਿਹੜਾ ਸਿਰਸਾ, ਫਤਿਹਾਬਾਦ ਆ, ਇਹਨਾਂ ਇਲਾਕਿਆਂ ਦੇ ਵਿੱਚ, ਨਾਲ ਪੰਜਾਬ ਮਾਨਸਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਲੋਟ, ਅਬੋਹਰ, ਮੋਗਾ, ਲੁਧਿਆਣੇ ਦੇ ਕੁਝ ਭਾਗ, ਰਾਏਕੋਟ, ਬਰਨਾਲਾ, ਜਗਰਾਉਂ, ਇਹਨਾਂ ਏਰੀਆ ਦੇ ਵਿੱਚ ਜ਼ਬਰਦਸਤ ਮੀਂਹ ਆ ਜਿਹੜਾ ਉਹ ਪਿਛਲੇ 24 ਘੰਟੇ ਦੇ ਪਿਆ ਤੇ ਅੱਜ ਕਾਰਵਾਈਆਂ ਜਿਹੜੀਆਂ ਮੀਂਹ ਦੀਆਂ ਜ਼ਬਰਦਸਤ ਤਰੀਕੇ ਨਾਲ ਸਵੇਰ ਤੋਂ ਹੀ ਚੱਲ ਰਹੀਆਂ ਨੇ ਤੇ ਦੱਖਣ ਤੇ ਪੱਛਮੀ ਇਲਾਕਿਆਂ ਦੇ ਵਿੱਚ ਤਾਂ ਹਾਲੇ ਤੱਕ ਵੀ, ਜਦੋਂ ਤੱਕ ਆਪਾਂ ਵੀਡੀਓ ਬਣਾ ਰਹੇ ਹਾਂ, ਉਦੋਂ ਤੱਕ ਵੀ ਮੀਂਹ ਦੀਆਂ ਕਾਰਵਾਈਆਂ ਗਰਜ ਚਮਕ ਦੇ ਨਾਲ ਚੱਲ ਰਹੀਆਂ ਨੇ। ਆਪਾਂ ਗੱਲ ਕਰਦੇ ਹਾਂ ਜੀ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਪੰਜਾਬ ਦੇ ਵਿੱਚ ਉੱਤਰ ਪੂਰਬ ਦੀਆਂ ਵਗਦੀਆਂ ਨੇ ਤੇ ਨਮੀ ਦੇ ਨਾਲ ਪੂਰੀਆਂ ਭਰਪੂਰ ਨੇ ਤੇ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਆਪਣੇ ਰਾਜਸਥਾਨ ਦੇ ਪੂਰਬੀ ਭਾਗਾਂ ਤੋਂ ਥੋੜ੍ਹਾ ਜਿਹਾ ਅੱਗੇ ਵੱਧ ਕੇ ਉੱਤਰੀ ਭਾਗਾਂ ਵੱਲ ਨੂੰ ਵੱਧ ਰਿਹਾ ਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਜ਼ਬਰਦਸਤ ਨਮੀ ਦਾ ਫਲੋ ਆ ਜਿਹੜਾ ਵੱਧ ਰਿਹਾ ਤੇ ਨਮੀ ਆ ਜਿਹੜੀ ਉਹ ਉੱਪਰ ਨੂੰ ਉੱਠ ਰਹੀ ਆ ਤੇ ਇੰਨੀ ਜ਼ਿਆਦਾ ਭਰਪੂਰ ਮਾਤਰਾ 'ਚ ਨਮੀ ਆ ਤੇ ਸਿਸਟਮ ਇੰਨਾ ਜ਼ਿਆਦਾ ਨੇੜੇ ਆ ਵੀ 2 ਕਿਲੋਮੀਟਰ, 2.5 ਕਿਲੋਮੀਟਰ ਤੱਕ ਜਿਹੜੇ ਬੱਦਲ ਆ ਉਹ ਜ਼ਬਰਦਸਤ ਤਰੀਕੇ ਦੇ ਨਾਲ ਬਣ ਰਹੇ ਆ। ਸਿਸਟਮ ਇੱਕ ਲੋ ਪ੍ਰੈਸ਼ਰ ਏਰੀਆ ਰਾਜਸਥਾਨ ਤੇ ਆ ਤੇ ਦੂਸਰਾ ਚੱਕਰਵਾਤ ਆ ਜਿਹੜਾ ਉਹ ਪੱਛਮੀ ਬੰਗਾਲ ਤੇ ਬਣਿਆ ਹੋਇਆ, ਜਿਹੜਾ ਜਲਦੀ ਹੀ ਲੋ ਪ੍ਰੈਸ਼ਰ ਬਣ ਕੇ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਆਊਗਾ ਤੇ 20-21 ਤਰੀਕ ਨੂੰ ਪੰਜਾਬ ਦੇ ਵਿੱਚ ਮੂਸਲਾਧਾਰ ਵਰਖਾ ਦਊਗਾ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ। ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਪੂਰਬ ਤੋਂ ਲੈ ਕੇ ਪੱਛਮ ਵੱਲ ਨੂੰ ਬੱਦਲ ਆ ਜਿਹੜਾ ਵਧਣਾ, ਜਿਹਦੇ ਵਿੱਚ ਪਟਿਆਲਾ, ਸੰਗਰੂਰ, ਮਲੇਰਕੋਟਲਾ, ਮੋਹਾਲੀ, ਚੰਡੀਗੜ੍ਹ, ਇਸੇ ਤਰ੍ਹਾਂ ਮਾਨਸਾ, ਬਠਿੰਡਾ, ਮਲੋਟ, ਅਬੋਹਰ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਡੱਬਵਾਲੀ, ਬਠਿੰਡਾ, ਮੋਗਾ, ਜਗਰਾਉਂ, ਲੁਧਿਆਣਾ, ਮਲੇਰਕੋਟਲਾ, ਅਹਿਮਦਗੜ੍ਹ, ਰਾਏਕੋਟ, ਜਗਰਾਉਂ ਤੇ ਨਾਲ ਲੱਗਦੇ ਆਪਣੇ ਇੱਧਰ ਜੇਕਰ ਆਪਾਂ ਗੱਲ ਕਰੀਏ ਜਲੰਧਰ, ਹੁਸ਼ਿਆਰਪੁਰ, ਇਹਨਾਂ ਏਰੀਆ ਦੇ ਵਿੱਚ ਜਿਹੜੀ ਵਰਖਾ ਦੀਆਂ ਗਤੀਵਿਧੀਆਂ, ਜਿਹੜੇ ਉੱਤਰੀ ਇਲਾਕੇ ਆ ਹੁਸ਼ਿਆਰਪੁਰ, ਜਲੰਧਰ ਤੇ ਪਠਾਨਕੋਟ, ਗੁਰਦਾਸਪੁਰ, ਰੋਪੜ, ਨਵਾਂ ਸ਼ਹਿਰ, ਨੰਗਲ, ਕਪੂਰਥਲਾ, ਇਹਨਾਂ 'ਚ ਥੋੜ੍ਹੀਆਂ ਹਲਕੀ ਤੋਂ ਦਰਮਿਆਨੀ ਹੋ ਸਕਦੀ ਆ। ਲੇਕਿਨ ਕੇਂਦਰੀ ਪੰਜਾਬ ਤੋਂ ਲੈ ਕੇ ਦੱਖਣੀ ਪੱਛਮੀ ਪੰਜਾਬ ਤੇ ਪੂਰਬੀ ਪੰਜਾਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ ਤੇ ਨਾਲ ਅੱਜ ਦੀ ਤਰ੍ਹਾਂ ਤੇਜ਼ ਤੂਫਾਨ ਆਊਗਾ, ਜਿਹੜਾ ਕਿ ਕਈ ਥਾਵਾਂ ਤੇ ਨੁਕਸਾਨ ਵੀ ਕਰਕੇ ਗਿਆ ਤੇ ਅੱਗੇ ਆਉਣ ਵਾਲੇ 24 ਘੰਟੇ ਦੇ ਵਿੱਚ ਵੀ ਹੋ ਸਕਦਾ। ਤੇ ਨਾਲ ਦੀ ਨਾਲ ਹਰਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਹਿਮਾਚਲ, ਉੱਤਰਾਖੰਡ ਦੇ ਵਿੱਚ ਤੇ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ, ਜਿਹੜੇ ਪੂਰਬੀ ਤੇ ਉੱਤਰੀ ਭਾਗ ਆ, ਇਹਨਾਂ ਦੇ ਵਿੱਚ ਵੀ ਜ਼ਬਰਦਸਤ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਨਾਲ ਦੀ ਨਾਲ ਆਪਣੇ ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਤੇ ਪੂਰਬੀ ਉੱਤਰ ਪ੍ਰਦੇਸ਼ ਤੇ ਵੀ ਮੀਂਹ ਦੀ ਗਤੀਵਿਧੀ ਆ ਜਿਹੜੀ ਉਹ ਆਉਣ ਵਾਲੇ 24 ਘੰਟੇ ਦੇ ਵਿੱਚ ਵਧੂਗੀ। ਇਹ ਸੀਗਾ 24 ਘੰਟੇ ਦਾ ਮੌਸਮ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ। ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਪੇਜ ਤੇ ਨਵੇਂ ਆ, ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਦੀ ਤੁਸੀਂ ਸਥਿਤੀ ਦੇਖ ਸਕਦੇ ਹੋ ਵੀ ਰਾਜਸਥਾਨ ਦੇ ਬਹੁਤ ਸਾਰੇ ਭਾਗਾਂ ਤੇ ਜ਼ਬਰਦਸਤ ਵਰਖਾ ਹੋਊਗੀ ਤੇ ਨਾਲ ਦੀ ਨਾਲ ਹੀ ਉੱਤਰਾਖੰਡ ਦੇ ਵਿੱਚ, ਹਿਮਾਚਲ, ਪੰਜਾਬ ਦੇ ਵਿੱਚ, ਹਰਿਆਣੇ ਦੇ ਕੁਝ ਉੱਤਰੀ ਭਾਗ ਆ ਜਿਹੜੇ ਨਾਲ ਲੱਗਦੇ ਆ ਪੰਜਾਬ ਦੇ ਤੇ ਪੂਰਬੀ ਭਾਗ ਤੇ ਰਾਜਸਥਾਨ ਦੇ ਉੱਤਰ ਪੂਰਬੀ ਭਾਗ ਤੇ ਦੱਖਣੀ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ ਤੇ ਬਾਕੀ ਬਿਹਾਰ, ਛੱਤੀਸਗੜ੍ਹ ਇਹਨਾਂ ਭਾਗਾਂ 'ਚ ਵੀ ਵਰਖਾ ਜਿਹੜੀ ਉਹ ਹੋ ਸਕਦੀ ਆ। ਗੱਲ ਕਰ ਲਈਏ ਆਪਾਂ ਜੀ ਇਸ ਤੋਂ ਬਾਅਦ 16 ਤਰੀਕ ਦੀ। 16 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਉੱਤਰੀ ਪੂਰਬੀ ਇਲਾਕੇ ਜਿਹੜੇ ਇਹਨਾਂ 'ਚ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਰਾਜਸਥਾਨ ਦੇ ਵਿੱਚ ਵਰਖਾ ਦੇ ਵਿੱਚ ਕਮੀ ਆਊਗੀ, ਲੇਕਿਨ ਫੇਰ ਵੀ ਕਈ ਇਲਾਕਿਆਂ ਦੇ ਵਿੱਚ ਤੇਜ਼ ਵਰਖਾ, ਬੀਕਾਨੇਰ ਦਾ ਏਰੀਆ ਜਿਹੜਾ ਤੇ ਚੂਰੂ, ਗੰਗਾਨਗਰ, ਇਹਨਾਂ 'ਚ ਵਰਖਾ ਹੋ ਸਕਦੀ ਆ। ਆਪਣੇ ਜਿਹੜਾ ਉੱਤਰਾਖੰਡ ਆ ਤੇ ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਇਹਨਾਂ 'ਚ ਭਾਰੀ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲਈਏ ਜੀ 17 ਤਰੀਕ ਦੀ। 17 ਤਰੀਕ ਨੂੰ ਪੰਜਾਬ ਦੇ ਵਿੱਚ ਗਤੀਵਿਧੀਆਂ ਫੇਰ ਵਧਣਗੀਆਂ, ਕਿਉਂਕਿ ਜਿਹੜਾ ਪਿਛਲਾ ਇੱਕ ਹੋਰ ਚੱਕਰਵਾਤ ਆ ਉਹ ਲੋ ਪ੍ਰੈਸ਼ਰ ਏਰੀਆ ਬਣ ਕੇ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਆ ਜਾਣਾ। ਇਹਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ, ਉੱਤਰਾਖੰਡ, ਪੂਰੇ ਉੱਤਰ ਪ੍ਰਦੇਸ਼, ਹਰਿਆਣੇ, ਦਿੱਲੀ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਤੇ ਰਾਜਸਥਾਨ ਦੇ ਪੱਛਮੀ ਭਾਗਾਂ ਤੇ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ 18 ਤਰੀਕ ਦੀ ਕਰ ਲਈਏ। 18 ਤਰੀਕ ਨੂੰ ਹਿਮਾਚਲ, ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਇਸੇ ਤਰ੍ਹਾਂ ਉੱਤਰ ਪ੍ਰਦੇਸ਼ ਦੇ ਜਿਹੜੇ ਮੱਧ ਪ੍ਰਦੇਸ਼ ਦਾ ਨਾਲ ਲੱਗਦੇ ਭਾਗ ਆ ਪੱਛਮੀ ਉੱਤਰ ਪ੍ਰਦੇਸ਼ ਦੇ, ਉਹਨਾਂ 'ਚ ਭਾਰੀ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲਈਏ ਜੀ 19 ਤਰੀਕ ਦੀ। 19 ਤਰੀਕ ਨੂੰ ਹਲਕੀ ਫੁਲਕੀ ਗਤੀਵਿਧੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ, ਜੰਮੂ ਕਸ਼ਮੀਰ 'ਚ ਹਲਕੀ ਫੁਲਕੀ ਗਤੀਵਿਧੀ ਹੋ ਸਕਦੀ ਆ, ਉੱਤਰ ਪ੍ਰਦੇਸ਼ ਦੇ ਪੂਰਬੀ ਭਾਗ ਆ ਜਿਹੜੇ ਮੱਧ ਪ੍ਰਦੇਸ਼ ਨਾਲ ਲੱਗਦੇ ਆ ਉਹਨਾਂ 'ਚ ਵਰਖਾ ਹੋਣ ਦੀ ਸੰਭਾਵਨਾ। ਜੇਕਰ 20 ਤਰੀਕ ਦੀ ਗੱਲ ਕਰੀਏ, 20 ਤਰੀਕ ਨੂੰ ਦੇਖ ਸਕਦੇ ਹੋ ਤੁਸੀਂ ਗਤੀਵਿਧੀਆਂ ਵੱਧ ਜਾਣੀਆਂ, ਕਿਉਂਕਿ ਲੋ ਪ੍ਰੈਸ਼ਰ ਏਰੀਆ ਉੱਤਰ ਪ੍ਰਦੇਸ਼ ਦੇ ਪੱਛਮੀ ਭਾਗਾਂ ਤੇ ਆ ਜਾਣਾ, ਜਿਹਦੇ ਨਾਲ ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ, ਪੰਜਾਬ ਦੇ ਇਲਾਕੇ, ਦਿੱਲੀ, ਹਰਿਆਣੇ ਦੇ ਉੱਤਰੀ ਇਲਾਕੇ, ਇਹਨਾਂ 'ਚ ਮੂਸਲਾਧਾਰ ਵਰਖਾ ਹੋ ਸਕਦੀ ਆ ਤੇ ਬਿਹਾਰ ਦੇ ਵਿੱਚ ਵੀ ਵਰਖਾ ਵਧੀਆ ਹੋਣ ਦੀ ਸੰਭਾਵਨਾ। ਗੱਲ ਆਪਾਂ ਕਰ ਲਈਏ 21 ਤਰੀਕ ਦੀ। 21 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਉੱਤਰ ਪ੍ਰਦੇਸ਼ ਦੇ ਪੱਛਮੀ ਭਾਗਾਂ ਦੇ ਵਿੱਚ, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਹਿਮਾਚਲ, ਜੰਮੂ ਕਸ਼ਮੀਰ, ਪੰਜਾਬ ਦੇ ਬਹੁਤ ਸਾਰੇ ਭਾਗ, ਹਰਿਆਣੇ ਦੇ ਉੱਤਰ ਪੂਰਬੀ ਭਾਗ, ਇਹਨਾਂ ਦੇ ਵਿੱਚ ਮੋਹਲੇਧਾਰ ਮੀਂਹ ਪੈਣ ਦੀ ਸੰਭਾਵਨਾ, ਪਹਾੜਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਜਿਹੜੀਆਂ ਉਸ ਟਾਈਮ ਹੋ ਸਕਦੀਆਂ। ਉਸ ਤੋਂ ਬਾਅਦ 22 ਤਰੀਕ ਨੂੰ ਵੀ ਪੰਜਾਬ ਦੇ ਉੱਤਰ ਪੂਰਬੀ, ਪੱਛਮੀ, ਕੇਂਦਰੀ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ ਤੇ ਨਾਰਥ ਈਸਟ ਇੰਡੀਆ, ਬਿਹਾਰ, ਛੱਤੀਸਗੜ੍ਹ 'ਚ ਵੀ ਭਾਰੀ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ 23 ਤਰੀਕ ਦੀ ਕਰ ਲਈਏ। 23 ਤਰੀਕ ਨੂੰ ਫੇਰ ਪੰਜਾਬ ਦੇ ਭਾਗਾਂ ਦੇ ਵਿੱਚ, ਹਰਿਆਣੇ ਦੇ ਭਾਗਾਂ 'ਚ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਇਹਨਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਬਾਕੀ ਦੇਸ਼ ਦੇ ਵਿੱਚ ਹਲਕੀਆਂ ਫੁਲਕੀਆਂ ਗਤੀਵਿਧੀਆਂ ਹੋ ਸਕਦੀਆਂ ਤੇ ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ, ਪੂਰਬੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਵਧੀਆ ਵਰਖਾ ਹੋ ਸਕਦੀ ਹੈ। ਇਹ ਸੀਗਾ ਜੀ ਆਉਣ ਵਾਲੇ 5 ਦਿਨ ਦਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਵਧੀਆ ਲੱਗੀ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।